ਹਾਂਜੀ, ਕਿਵੇਂ ਹੋ ਸਾਰੇ? Hanji Punjab ਦੀ ਇਸ ਵੀਡੀਓ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਇਸ ਵੀਡੀਓ ਦੇ ਨਾਲ ਅੰਤ ਤੱਕ ਜੁੜੇ ਰਹੋ ਤੇ ਮੈਨੂੰ ਲੱਗਦਾ ਕਿ ਤੁਹਾਡੇ ਵਿੱਚੋਂ ਬਹੁਤਿਆਂ ਨੂੰ ਇਹ ਬਿਲਕੁਲ ਨਵੀਂ ਜਾਣਕਾਰੀ ਜਿਹੜੀ ਹੈ ਇਹ ਮਿਲਣ ਜਾ ਰਹੀ ਆ। 25 ਅਪ੍ਰੈਲ, ਜਿਹਨੂੰ ਅਸੀਂ ਐਂਜਕ ਡੇ ਦੇ ਨਾਂ ਦੇ ਨਾਲ australia ਦੇ ਵਿੱਚ ਮਨਾਉਂਦੇ ਆ, australia ਤੇ ਨਿਊਜ਼ੀਲੈਂਡ ਦੀਆਂ ਸਾਂਝੀਆਂ ਫੌਜਾਂ ਨੂੰ ਨਾਂ ਦਿੱਤਾ ਗਿਆ ਐਂਜਕ, australia ਨਿਊਜ਼ੀਲੈਂਡ ਕੌਰ। ਸੋ ਇਹ ਫੌਜਾਂ ਵਰਲਡ ਵਾਰ 1 ਵੇਲੇ ਲੜੀਆਂ, ਪਰ ਸਾਡੇ ਚੋਂ ਬਹੁਤੇ ਲੋਕਾਂ ਨੂੰ ਇਹੀ ਪਤਾ ਕਿ ਸ਼ਾਇਦ ਨਿਊਜ਼ੀਲੈਂਡ ਤੇ australia ਦੀਆਂ ਫੌਜਾਂ ਹੀ ਲੜੀਆਂ, ਜਿਨ੍ਹਾਂ ਨੂੰ ਆਪਾਂ ਗੋਰੇ ਫੌਜਾਂ ਕਹਿ ਦਿੰਦੇ ਹਾਂ, ਗੋਰੀਆਂ ਫੌਜਾਂ ਜਿਹੜੀਆਂ ਲੜੀਆਂ, ਪਰ ਨਹੀਂ, ਉਹਦੇ ਵਿੱਚ ਸਿੱਖਾਂ ਨੇ ਵੀ ਜਿਹੜੀ ਆਪਣਾ ਖੂਨ ਡੋਲਿਆ ਵਾ, ਉਹਨਾਂ ਸਿੱਖਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ ਵਾ। 25 ਅਪ੍ਰੈਲ 1915, ਵਰਲਡ ਵਾਰ 1, ਜਰਮਨ ਦੇ ਅਗੇਂਸਟ ਜਿਹੜੇ ਆ ਇਹ ਯੁੱਧ ਲੜਿਆ ਗਿਆ। ਗੋਲਾਪੋਲੀ ਦੇ ਵਿੱਚ ਜਾ ਕੇ ਇਹ ਜਿਹੜਾ ਯੁੱਧ ਹੋਇਆ। ਸੋ ਬਹੁਤ ਘਮਸਾਨ ਜਿਹੜਾ ਇਹ ਯੁੱਧ ਹੋਇਆ ਵਾ, ਜਿਹਦੇ ਵਿੱਚ ਬਹੁਤ ਬੁਰੀ ਤਰ੍ਹਾਂ ਜਿਹੜਾ ਨੁਕਸਾਨ australia, ਨਿਊਜ਼ੀਲੈਂਡ ਤੇ ਬ੍ਰਿਟਿਸ਼ ਗਰੁੱਪ ਦਾ ਜਿਹੜਾ ਹੋਇਆ, ਵੱਡੇ ਪੱਧਰ ਤੇ ਫੌਜੀ ਮਰੇ ਆ। ਜਿਹੜੀ ਹੁਣ ਤੁਹਾਨੂੰ ਮੈਂ ਜਾਣਕਾਰੀ ਦੇਣ ਜਾ ਰਿਹਾ ਵਾਂ, ਉਹ ਬਿਲਕੁਲ ਹੀ ਜਿੱਦਾਂ ਕਹਿੰਦੇ ਹੁੰਦੇ ਵੀ ਤੁਹਾਡੇ ਲਈ ਬਹੁਤ ਵੱਡੀ ਗੱਲ ਹੋਵੇਗੀ। ਸਿੱਖ ਦੋਵੇਂ ਪਾਸੇ ਜਿਹੜੇ ਆ ਉਹ ਲੜੇ ਆ। ਸਿੱਖ ਆਲਰੇਡੀ ਪਹਿਲਾਂ ਹੀ ਉੱਥੇ ਪਹੁੰਚੇ ਹੋਏ ਸੀ ਜਦੋਂ ਨਿਊਜ਼ੀਲੈਂਡ ਤੇ australia ਦੀਆਂ ਫੌਜਾਂ ਜਿਹੜੀਆਂ ਉੱਥੇ ਪਹੁੰਚੀਆਂ ਵਾ। ਸਿੱਖ ਜਿਹੜੇ ਆ ਉਸ ਟਾਈਮ ਬ੍ਰਿਟਿਸ਼ ਦਾ ਹਿੱਸਾ ਸੀ, ਬ੍ਰਿਟਿਸ਼ ਆਰਮੀ ਦਾ, ਕਿਉਂਕਿ ਬ੍ਰਿਟਿਸ਼ ਉਸ ਵੇਲੇ ਇੰਡੀਆ ਦੇ ਉੱਪਰ ਰੂਲ ਕਰ ਰਹੀ ਸੀ, ਇੰਡੀਆ ਤੇ ਪਾਕਿਸਤਾਨ ਤੇ। ਸੋ ਸਿੱਖ ਬਟਾਲੀਅਨ ਆਲਰੇਡੀ ਉੱਥੇ ਜਿਹੜੀ ਉਹ ਪਹੁੰਚੀ ਹੋਈ ਸੀ, ਪਹਿਲੇ ਹੀ ਮੋਰਚਿਆਂ ਦੇ ਵਿੱਚ ਬੈਠੀ ਹੋਈ ਸੀ। ਤੇ australia ਵੀ ਆਪਣੇ ਨਾਲ ਸਿੱਖ ਫੌਜੀ ਨਾਲ ਲੈ ਕੇ ਗਿਆ ਵਾ। ਤੁਸੀਂ ਇਹ ਜਿਹੜਾ ਫੋਟੋ ਤੁਸੀਂ ਦੇਖ ਸਕਦੇ ਆ, ਉਹਨਾਂ ਫੌਜੀਆਂ ਦੇ ਜਿਹੜੇ ਨਾਂ ਜਿਹੜੇ ਆ ਉਹ ਇਹਦੇ ਵਿੱਚ ਲਿਖੇ ਹੋਏ ਆ ਕਿ ਇਹ ਜਿਹੜੇ ਫੌਜੀ ਆ ਉਸ ਵੇਲੇ ਵਰਲਡ ਵਾਰ 1 ਦਾ ਹਿੱਸਾ ਬਣੇ ਆ। ਜਿਹੜੇ ਇਹ ਫੌਜੀ ਆ ਇਹ australia ਤੇ ਨਿਊਜ਼ੀਲੈਂਡ ਦੀਆਂ ਫੌਜਾਂ ਦੇ ਨਾਲ ਗਏ ਆ, ਪਰ ਦੂਸਰੇ ਪਾਸਿਓਂ ਵਰਲਡ ਵਾਰ ਵਿੱਚ ਸੇਮ ਮਦਦ ਕਰਨ ਲਈ, ਬ੍ਰਿਟਿਸ਼ ਦੀ ਮਦਦ ਕਰਨ ਲਈ ਇੰਡੀਆ ਤੋਂ ਵੀ ਸਿੱਖ ਫੌਜਾਂ ਜਿਹੜੀਆਂ ਪਹੁੰਚੀਆਂ। ਦੇਖੋ, ਦੋਹਰੀਆਂ ਕੁਰਬਾਨੀਆਂ ਦਿੱਤੀਆਂ ਵਾ ਇੱਕ ਲੜਾਈ ਦੇ ਵਿੱਚ। ਇੱਕ ਤਾਂ australia ਦੇ ਸਿੱਖ ਗਏ ਆ ਨਾਲ ਲੜਨ ਨਿਊਜ਼ੀਲੈਂਡ ਤੇ australia ਦੀਆਂ ਫੌਜਾਂ ਦੇ ਨਾਲ 25 ਅਪ੍ਰੈਲ ਨੂੰ, ਤੇ ਦੂਸਰੇ ਪਾਸਿਓਂ ਪਹਿਲਾਂ ਹੀ ਸਿੱਖ ਜਿਹੜੇ ਫੌਜੀ ਆ ਉਹ ਉੱਥੇ ਮੌਜੂਦ ਸੀ ਆਪਣੇ ਆ ਵਰਲਡ ਵਾਰ ਲੜਨ ਲਈ, ਆਪਣੇ ਗੋਲਾਪੋਲੀ ਦੇ ਵਿੱਚ, ਆਪਣੇ ਤੁਰਕੀ ਦੀ ਜਿਹੜੀ ਧਰਤੀ ਆ ਉੱਥੇ ਜਿਹੜੇ ਆ ਜਰਮਨ ਦੇ ਖਿਲਾਫ ਜਿਹੜੇ ਆ ਉਹ ਪਹੁੰਚੇ ਹੋਏ ਸੀ। ਸੋ ਜਰਮਨ ਤੇ ਤੁਰਕੀ ਇੱਕ ਗਰੁੱਪ ਸੀ ਉਸ ਵੇਲੇ ਵਰਲਡ ਵਾਰ 1 ਦੇ ਵਿੱਚ, ਤੇ ਬ੍ਰਿਟਿਸ਼ ਜਿਹੜਾ ਉਹ ਇੱਕ ਪਾਸੇ ਸੀ। ਸੋ ਉੱਥੇ ਘਮਸਾਨ ਯੁੱਧ ਹੋਇਆ। ਆਹ ਤੁਸੀਂ ਇੱਕ ਜਿਹੜੀ ਹੁਣ ਨਵੀਂ ਲੈਟਰ ਜਿਹੜੀ ਤੁਹਾਨੂੰ ਮੈਂ ਦਿਖਾ ਰਿਹਾ, ਇੱਕ ਨਵਾਂ ਪੇਜ ਆ ਜਿਹੜਾ ਲੈਟਰ ਤੁਸੀਂ ਪੜ੍ਹ ਸਕਦੇ ਆ। ਇੱਕ ਗੋਰੇ ਅੰਗਰੇਜ਼ ਅਫਸਰ ਨੇ ਆਪਣੇ ਦੂਜੇ ਅਫਸਰ ਨੂੰ ਲੈਟਰ ਲਿਖੀ ਆ, ਤੇ ਉਹਦੇ ਵਿੱਚ ਤੁਸੀਂ ਆਹ ਦੇਖੋ ਕਿ ਸਿੱਖਾਂ ਵਾਸਤੇ ਕਿਹੋ ਜਿਹੇ ਸ਼ਬਦ ਲਿਖੇ ਆ, ਕਿੰਨੇ ਸਾਡੇ ਲਈ ਰੋਹ ਭਰਨ ਵਾਲੇ ਆ, ਸਾਡੇ ਵਿੱਚ ਜੋਸ਼ ਭਰਨ ਵਾਲੇ ਆ। ਸਟਬਨ ਜਿਹੜੇ ਫਾਈਟਿੰਗ ਸਿੱਖ ਜਿਹੜੇ ਵੀ ਬਹੁਤ ਹੀ ਜਿਹੜੇ ਢੀਠ ਤੇ ਜਿਹੜੇ ਕਹਿੰਦੇ ਨੇ ਮਤਲਬ ਫਾਈਟਰ ਆ ਜ਼ਬਰਦਸਤ, ਜਿਹਨੂੰ ਢੀਠ ਕਹਿੰਦੇ ਨੇ, ਬਹੁਤ ਬੰਦਾ ਮਜ਼ਬੂਤ, ਮਜ਼ਬੂਤੀ ਵਜੋਂ ਸ਼ਬਦ ਵਰਤਿਆ ਗਿਆ। ਇਹੋ ਜਿਹੇ ਸ਼ਬਦ ਸਾਡੇ ਸਿੱਖਾਂ ਲਈ ਵਰਤੇ ਗਏ। ਸੋ ਦੇਖੋ, ਵਰਲਡ ਵਾਰ 1 ਵਿੱਚ ਵੀ ਸਿੱਖਾਂ ਦੀ ਕਿੱਡੀ ਵੱਡੀ ਜਿਹੜੀ ਆ ਉਹ ਗੱਲਬਾਤ ਜਿਹੜੀ ਲਿਖੀ ਆ, ਕਿੰਨੇ ਲੜਾਕੇ ਤੇ ਯੋਧੇ ਜਿਹੜੇ ਆ ਇਹ ਸਿੱਖ ਮੰਨੇ ਗਏ ਆ। ਸੋ ਇਹ ਉਹਨਾਂ ਸਿੱਖਾਂ ਦੀਆਂ ਜਿਹੜੇ ਫੌਜੀ ਆ, ਉਹਨਾਂ ਦੀਆਂ ਕੁਝ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਅਸੀਂ ਸਾਂਝੀਆਂ ਕਰਨ ਜਾ ਰਹੇ ਹਾਂ ਤੇ ਤੁਸੀਂ ਆਪਣੇ ਆਪ 'ਚ ਹੀ ਪ੍ਰਾਊਡ ਫੀਲ ਕਰੋਗੇ ਕਿ ਸਿੱਖ ਕੌਮ ਕਿੱਡੀ ਯੋਧੇ ਤੇ ਜ਼ਬਰਦਸਤ ਆ। ਇਹਨੇ ਇਕੱਲਾ ਖੂਨ ਇੰਡੀਆ ਦੇ ਬਾਰਡਰਾਂ ਤੇ ਨਹੀਂ ਡੋਲ੍ਹਿਆ, ਪੂਰੀ ਦੁਨੀਆ ਦੇ ਵਿੱਚ ਜਿਹੜੇ ਸਿੱਖ ਆ, ਯੂਰਪ ਹੋਵੇ ਜਾਂ ਕਿਤੇ ਵੀ ਹੋਵੇ, ਸਿੱਖਾਂ ਨੇ ਆਪਣੀਆਂ ਕੁਰਬਾਨੀਆਂ ਤੇ ਜਿਹੜਾ ਬਲੀਦਾਨ ਜਿਹੜੇ ਆ ਉਹ ਵੱਖ-ਵੱਖ ਸਮੇਂ ਤੇ ਦਿੱਤੇ ਆ। ਸੋ ਇੱਕ ਵਾਰੀ ਨਿਗਾਹ ਮਾਰ ਲਓ ਇਹਨਾਂ ਸਿੱਖ ਯੋਧਿਆਂ ਦੇ ਉੱਪਰ। ਤੇ ਜਿਹੜੇ ਤੁਸੀਂ ਫਿਰ ਮੈਂ ਤੁਹਾਨੂੰ ਦੁਬਾਰਾ ਰਿਪੀਟ ਕਰ ਰਿਹਾ, ਤੁਸੀਂ ਇਹ ਦੁਬਾਰਾ ਵੀ ਫੋਟੋ ਦੇਖ ਸਕਦੇ ਆ ਕਿ ਇੱਕ ਜਿਹੜੇ ਸਿੱਖ ਫੌਜੀ ਆ ਉਹ ਨਿਊਜ਼ੀਲੈਂਡ ਤੇ australia ਦੀਆਂ ਫੌਜਾਂ ਦੇ ਨਾਲ ਪਹੁੰਚੇ ਆ 25 ਅਪ੍ਰੈਲ ਨੂੰ ਗੋਲਾਪੋਲੀ ਦੇ ਵਿੱਚ, ਤੇ ਦੂਸਰੇ ਪਾਸਿਓਂ ਬ੍ਰਿਟਿਸ਼ ਵੀ ਸਿੱਖ ਫੌਜਾਂ ਲੈ ਕੇ ਉੱਥੇ ਪਹੁੰਚਾ ਵਾ ਉਸੇ ਧਰਤੀ ਦੇ ਉੱਪਰ, ਟਰਕੀ ਦੇ ਉੱਪਰ ਜਿਹੜਾ ਯੁੱਧ ਹੋਇਆ ਗੋਲਾਪੋਲੀ ਦੇ ਵਿੱਚ। ਸੋ ਇਹ ਪੂਰਾ ਘਮਸਾਨ ਯੁੱਧ ਹੋਇਆ, ਬਹੁਤ ਹੀ ਵੱਡੇ ਪੱਧਰ ਤੇ ਨੁਕਸਾਨ ਹੋਇਆ ਬ੍ਰਿਟਿਸ਼ ਦਾ ਉਸ ਵੇਲੇ ਵਰਲਡ ਵਾਰ 1 ਦੇ ਵਿੱਚ।